ਆ ਦੇਖ ਸਕਦੇ ਹੋ ਵੀ ਕਿੱਦਾਂ ਤਿਆਰੀਆਂ ਨੇ, ਆ ਪੂਰੇ ਤਿਆਰ ਹੋਏ ਪਏ ਨੇ, ਜਿਹੜੇ ਪੂਰੇ ਹੈਲਮਟ ਇਹਨਾਂ ਨੇ ਪਾਏ ਹੋਏ ਆ, ਪੂਰੇ ਆਰਮਰ ਇਹਨਾਂ ਨੇ ਜਿਹੜੇ ਆ ਉਹ ਪਾਏ ਹੋਏ ਆ। ਤੇ ਕੈਮਰਾ ਪਰਸਨ ਅਮਨ ਨੂੰ ਕਵਾਂਗਾ ਇੱਕ ਵਾਰੀ ਤਸਵੀਰ ਇੱਧਰ ਨੂੰ ਦਿਖਾ ਦਿਓ। ਬੈਰੀਗੇਟ ਲੱਗਣੇ ਜਿਹੜੇ ਆ ਜੇਸੀਬੀਆਂ ਨਾਲ ਉਹ ਲੱਗਣੇ ਸ਼ੁਰੂ ਹੋ ਗਏ ਆ, ਯਾਨੀ ਕਿ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਪਿੱਛੇ ਸ਼ੰਭੂ ਬਾਰਡਰ ਤੇ ਜਿਹੜੀ ਹਲਚਲ ਹੋਈ ਆ, ਉਸ ਹਲਚਲ ਤੋਂ ਬਾਅਦ ਸ਼ਾਹਬਾਦ ਤੋਂ ਤੁਹਾਨੂੰ ਐਕਸਕਲੂਸਿਵ ਤਸਵੀਰਾਂ, ਸਭ ਤੋਂ ਪਹਿਲਾਂ ਦੀਆਂ ਤਸਵੀਰਾਂ ਇੱਥੇ ਇਸ ਸਮੇਂ ਦਿਖਾ ਰਹੇ ਹਾਂ। ਮੇਰਾ ਕੈਮਰਾ ਪਰਸਨ ਸਾਥੀ ਅਮਨ ਜਿਹੜਾ ਹੈ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਿਹਾ ਵੀ ਕਿਸ ਤਰੀਕੇ ਨਾਲ। ਆ ਦੇਖ ਸਕਦੇ ਹੋ, ਆ ਲਾਈਵ ਤਸਵੀਰ ਆ, ਇਹ ਤੁਹਾਨੂੰ ਕਿੱਥੇ ਨਹੀਂ ਦੇਖਣ ਨੂੰ ਮਿਲਣੀ ਵੀ ਕਿਸ ਹਿਸਾਬ ਨਾਲ ਜਿਹੜਾ ਇੱਥੇ ਉਹ ਬਾਰਡਰ ਲਗਾਇਆ ਗਿਆ। ਜਿਹੜਾ ਇੱਥੇ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਵੀ ਕਿਸ ਹਿਸਾਬ ਨਾਲ ਇੱਥੇ ਬੈਰੀਕੇਡਿੰਗ ਜਿਹੜੀ ਆ ਕੀਤੀ ਜਾ ਰਹੀ ਆ। ਆ ਦੇਖ ਸਕਦੇ ਹੋ ਜੇਸੀਬੀ ਨਾਲ। ਆ ਕੈਮਰਾ ਪਰਸਨ ਅਮਨ ਨੂੰ ਕਵਾਂਗਾ ਤਸਵੀਰ ਦਿਖਾਈ ਜਾਵੇ ਵੀ ਜੇਸੀਬੀ ਨਾਲ ਆ ਜਿਹੜਾ ਦੇਖ ਸਕਦੇ ਹੋ ਵੀ ਪਹਿਲਾਂ ਬੈਰੀਕੇਡ ਜਿਹੜੇ ਆ ਉਹਨਾਂ ਨੂੰ ਜਿਹੜੇ ਇੱਥੇ ਇਹਨਾਂ ਨੂੰ ਰੱਖਿਆ ਜਾ ਰਿਹਾ, ਇਹਨਾਂ ਨੂੰ ਚੱਕਿਆ ਜਾ ਰਿਹਾ। ਇਹਨਾਂ ਪੱਥਰਾਂ ਨੂੰ ਚੱਕ ਕੇ ਜਿਹੜਾ ਹੈ ਇੱਥੇ ਬੈਰੀਕੇਡ ਰੋਡ ਤੇ ਲਗਾਇਆ ਜਾਵੇਗਾ। ਵੀ ਸ਼ਾਹਬਾਦ ਅਸੀਂ ਮੌਜੂਦ ਆ, ਆ ਦੇਖ ਸਕਦੇ ਹੋ ਤਸਵੀਰ। ਜ਼ਰੂਰ ਪਹਿਲਾਂ ਇੱਥੇ ਬੈਰੀਕੇਡ ਨਹੀਂ ਲਗਾਏ ਗਏ ਸਨ, ਪਹਿਲਾਂ ਰਸਤਾ ਰੌਂਡ ਵੀ ਖੁੱਲਾ ਸੀ, ਪਰ ਹੁਣ ਰਸਤੇ ਦੇ ਵਿੱਚ ਜਿਹੜੇ ਆ ਬੈਰੀਕੇਡ ਲਗਾਏ ਗਏ ਆ। ਦੇਖ ਸਕਦੇ ਹੋ ਵੀ ਕਿੱਦਾਂ ਟੋਚਨ ਪਾ ਕੇ ਇਹਨਾਂ ਬੈਰੀਕੇਡਾਂ ਨੂੰ ਚੱਕਿਆ ਜਾਵੇਗਾ, ਇਹਨਾਂ ਸੌਰੀ ਇਹਨਾਂ ਪੱਥਰਾਂ ਨੂੰ ਜਿਹੜਾ ਟੋਚਨ ਪਾ ਕੇ ਚੱਕਿਆ ਜਾਵੇਗਾ ਅਤੇ ਉਸ ਤੋਂ ਬਾਅਦ ਇਹ ਬੈਰੀਕੇਡ ਜਿਹੜੇ ਆ ਲਗਾ ਦਿੱਤੇ ਜਾਣਗੇ ਅਤੇ ਪੂਰੀ ਰੋਡ ਨੂੰ ਇੱਥੇ ਜਿਹੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਿਖਾਈਓ ਜਿਹੜਾ ਰਸਤਾ ਤੁਹਾਨੂੰ ਦਿਖਾ ਦਿੰਦੇ ਆ। ਆ ਦੇਖੋ, ਸ਼ਾਹਬਾਦ ਜਾਣ ਨੂੰ ਇਹ ਰਸਤਾ, ਯਮੁਨਾ ਨਗਰ ਨੂੰ ਜਾਣ ਨੂੰ ਰਸਤਾ, ਦਿੱਲੀ ਸਿੱਧਾ ਜਾਣ ਨੂੰ ਰਸਤਾ, ਤੇ ਇਹ ਰਸਤਾ ਜਿਹੜਾ ਦਿੱਲੀ ਜਾਣ ਨੂੰ ਇਹ ਵੀ ਹੁਣ ਬੰਦ ਕੀਤਾ ਜਾ ਰਿਹਾ। ਤਾਂ ਕਾਰਵਾਈ ਲਈ ਇਹ ਵੀ ਪੂਰੇ ਤਿਆਰ ਨੇ, ਫੋਰਸਿਸ ਜਿਹੜੀਆਂ ਨੇ ਉਹ ਆਈਆਂ ਹੋਈਆਂ, ਹਰਿਆਣਾ ਪੁਲਿਸ ਵੀ ਇੱਥੇ ਮੌਜੂਦ ਨੇ, ਵੱਡੀਆਂ ਹੈਵੀ ਫੋਰਸਿਸ ਜਿਹੜੀਆਂ ਇੱਥੇ ਆਈਆਂ ਹੋਈਆਂ। ਤਾਂ ਦੇਖ ਸਕਦੇ ਹੋ ਇੱਧਰ ਅਮਨ ਜੀ, ਮੈਂ ਕਹਾਂਗਾ ਇੱਧਰ ਤਸਵੀਰ ਦਿਖਾਈ ਜਾਵੇ ਵੀ ਕਿੱਦਾਂ ਜਿਹੜੀ ਆ ਬੈਰੀਕੇਟਿੰਗ ਆ। ਦੇਖ ਸਕਦੇ ਹੋ, ਆ ਤੁਸੀਂ ਤਸਵੀਰ ਕਿੱਥੇ ਨਹੀਂ ਦੇਖੀ ਹੋਣੀ ਵੀ ਕਿੱਦਾਂ ਹਰਿਆਣੇ ਦੇ ਵਿੱਚ ਮੌਜੂਦ ਆ। ਹਰਿਆਣੇ ਦੇ ਵਿੱਚ ਇਹ ਬੈਰੀਕੇਟਿੰਗ ਜਿਹੜੀ ਲਗਾਈ ਜਾ ਰਹੀ ਆ, ਦੇਖ ਸਕਦੇ ਹੋ ਤਸਵੀਰ, ਇਹ ਬੈਰੀਕੇਟਿੰਗ ਕਿਸ ਪ੍ਰਕਾਰ ਨਾਲ ਜਿਹੜੀ ਲਗਾਈ ਗਈ ਆ। ਦੇਖ ਸਕਦੇ ਹੋ ਵੀ ਇਹਨੂੰ ਹੁਣ ਰੱਖਿਆ ਜਾਵੇਗਾ ਅਤੇ ਪ੍ਰੋਪਰਲੀ ਜਿਹੜਾ ਇਸ ਨੂੰ ਬੈਰੀਕੇਡ ਇੱਥੇ ਬਣਾਇਆ ਜਾਵੇਗਾ ਅਤੇ ਇਹਨੂੰ ਹੋਰ ਵੀ ਕਹਿ ਰਹੇ ਨੇ ਵੀ ਅਸੀਂ ਜਿਹੜਾ ਹੈਵੀ ਬੈਰੀਕੇਡ ਬਣਾ ਸਕਦੇ ਹਾਂ। ਸਰੀਏ ਤੱਕ ਇਸ ਦੇ ਜਿਹੜੇ ਆ ਦੇਖ ਸਕਦੇ ਹੋ ਕਿੱਦਾਂ ਨਿਕਲੇ ਆ। ਦੇਖੋ ਵੀ ਕਿੱਦਾਂ ਵਨ ਬਾਏ ਵਨ ਆ ਰੱਖਿਆ ਜਾ ਰਿਹਾ, ਬਿਲਕੁਲ ਫਰੰਟ ਤੇ ਬਿਲਕੁਲ ਆਪੋਜ਼ਿਟ ਜਿਹੜਾ ਹੈ, ਇਸ ਦੇ ਪੈਰਲਲ ਜਿਹੜਾ ਬਿਲਕੁਲ ਰੱਖਿਆ ਗਿਆ। ਤੇ ਜ਼ਰੂਰ ਜਿਹੜੀਆਂ ਗੱਡੀਆਂ ਹੁਣ ਨਿਕਲ ਰਹੀਆਂ ਉਹਨਾਂ ਨੂੰ ਤਾਂ ਕੋਈ ਕਠਿਨਾਈ ਨਹੀਂ ਹੋਏਗੀ, ਪਰ ਇਸ ਤੇ ਆਮ ਲੋਕਾਂ ਨੂੰ ਵੀ ਕਠਿਨਾਈ ਹੋਣ ਵਾਲੀਆਂ, ਮੁਸ਼ਕਿਲਾਂ ਹੋਣ ਵਾਲੀਆਂ। ਆ ਦੇਖ ਸਕਦੇ ਹੋ ਤਸਵੀਰ ਵੀ ਕਿਸ ਹਿਸਾਬ ਨਾਲ ਇਹ ਜਿਹੜੇ ਬੈਰੀਕੇਡ ਆ ਬਣਾਇਆ ਜਾ ਰਿਹਾ। ਇਹ ਜਿਹੜਾ ਇਹ ਕਿਸਾਨਾਂ ਨੂੰ ਰੋਕਣ ਦੇ ਵਾਸਤੇ, ਜਿਹੜੇ ਆਪਣੀ ਮੰਗਾਂ ਨੂੰ ਮਨਵਾਉਣ ਵਾਸਤੇ ਅੱਜ ਦਿੱਲੀ ਕੂਚ ਦਾ ਜੀ ਇਹਨਾਂ ਨੇ ਆਰਡਰ ਦਿੱਤਾ ਸੀ, ਉਹਨਾਂ ਦੇ ਵਾਸਤੇ ਇਹ ਜਿਹੜੇ ਆ ਬੈਰੀਕੇਡ ਇਹ ਲਗਾਏ ਜਾ ਰਹੇ ਆ। ਤਸਵੀਰ ਦੇਖ ਸਕਦੇ ਹੋ, ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਤੇ ਲਗਾਤਾਰ ਤਸਵੀਰਾਂ ਇਸੇ ਹਿਸਾਬ ਨਾਲ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਤੇ ਅਸੀਂ ਵੀ ਇਹ ਵੀ ਤੁਹਾਨੂੰ ਦੱਸ ਦਈਏ ਵੀ ਇੱਥੇ ਖੜਾਂਗੇ, ਇੱਥੇ ਵੇਟ ਕਰਾਂਗੇ। ਜ਼ਰੂਰ ਅਸੀਂ ਅੱਗੇ ਜਾਣਾ ਸੀ, ਪਰ ਸਿੰਘੂ ਤੱਕ ਜਾਣਾ ਸੀਗਾ, ਪਰ ਇੱਥੇ ਵੇਟ ਕਰਾਂਗੇ, ਦੇਖਾਂਗੇ ਵੀ ਕਿਸਾਨ ਕਦੋਂ ਤੱਕ ਆਉਂਦੇ ਆ, ਤੁਹਾਡੇ ਨਾਲ ਉਹ ਤਸਵੀਰਾਂ ਸਾਂਝੀਆਂ ਕਰਦੇ ਰਵਾਂਗੇ। ਐਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਨਦੀਪ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।